ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਖਾਸ ਹੋਣ ਵਾਲੀ ਹੈ। ਸੰਗਤ ਜੀ, ਅੱਜ ਅਸੀਂ ਤੁਹਾਨੂੰ ਬੁੱਧਵਾਰ ਦੀ ਰਾਤ ਨੂੰ ਸੌਣ ਤੋਂ ਪਹਿਲਾਂ ਪੰਜ ਹਰੀਆਂ ਇਲਾਚੀਆਂ ਦਾ ਉਪਾਅ ਦੱਸਣ ਲੱਗੇ ਹਾਂ। ਇਸ ਉਪਾਅ ਨੂੰ, ਇਹ ਪੰਜ ਹਰੀਆਂ ਇਲਾਚੀਆਂ ਨੂੰ ਇਸ ਜਗ੍ਹਾ ਤੇ ਰੱਖਣ ਦੇ ਨਾਲ ਤੁਹਾਡੇ ਰਿਸ਼ਤੇ ਨੂੰ ਲੈ ਕੇ ਪਰੇਸ਼ਾਨੀ ਜੋ ਆ ਰਹੀ ਹੈ ਉਹ ਦੂਰ ਹੋਵੇਗੀ, ਘਰ ਬੈਠਿਆਂ ਦੀ ਆਮਦਨ ਸ਼ੁਰੂ ਹੋਵੇਗੀ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਤੇ ਸਾਧ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਅਸੀਂ ਤੁਹਾਡੇ ਨਾਲ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ ਜੋ ਕਿ ਪੈਸੇ ਦੇ ਨਾਲ ਸੰਬੰਧਿਤ ਹਰ ਇੱਕ ਉਪਾਅ ਨੂੰ ਕਰਨ ਦੇ ਲਈ ਸਾਡੇ ਪੈਸੇ ਦੀ ਪਰੇਸ਼ਾਨੀ ਜਿਹੜੀ ਹੈ ਉਹ ਦੂਰ ਹੋ ਜਾਂਦੀ ਹੈ। ਕਿਉਂਕਿ ਜੇਕਰ ਅਸੀਂ ਗੱਲ ਕਰੀਏ ਪੈਸੇ ਦੀ ਪਰੇਸ਼ਾਨੀ, ਤਾਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਸਭ ਤੋਂ ਜਿਹੜੀ ਵੱਡੀ ਮੁਸ਼ਕਲ ਹੈ ਘਰ ਦੇ ਵਿੱਚ ਚੱਲ ਰਹੀ ਹੁੰਦੀ ਹੈ, ਉਸ ਉਹ ਹੁੰਦੀ ਹੈ ਪੈਸੇ ਨੂੰ ਲੈ ਕੇ। ਤੁਸੀਂ ਜੋ ਵੀ ਉਪਾਅ ਕਰਦੇ ਹੋ, ਉਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਵਿੱਚ ਪੈਸਾ ਤਾਂ ਆਉਣਾ ਹੀ ਆਉਣਾ ਹੁੰਦਾ ਹੈ। ਇਸ ਤੋਂ ਇਲਾਵਾ ਜੇਕਰ ਤੁਹਾਡੇ ਨਾਲ ਕਿਸੇ ਨੇ ਕੋਈ ਧੋਖਾ ਜਾਂ ਤੁਹਾਡੇ ਤੋਂ ਪੈਸਾ ਉਧਾਰ ਲਿਆ ਹੋਵੇਗਾ, ਹੁਣ ਉਹ ਵੀ ਵਾਪਸ ਕਰ ਦੇਵੇਗਾ ਇਸ ਉਪਾਅ ਨੂੰ ਕਰਨ ਤੋਂ ਬਾਅਦ। ਇਸ ਕੰਡੀਸ਼ਨ ਦੇ ਵਿੱਚ ਇਹ ਉਪਾਅ ਜੇਕਰ ਤੁਸੀਂ ਕਰਦੇ ਹੋ ਤਾਂ ਇਹ ਤੁਹਾਡੇ ਲਈ ਬਹੁਤ ਹੀ ਲਾਭਕਾਰੀ ਹੁੰਦਾ ਹੈ, ਕਾਰਗਰ ਸਾਬਤ ਹੋਵੇਗਾ। ਇਸ ਉਪਾਅ ਨੂੰ ਤੁਸੀਂ ਬਹੁਤ ਹੀ ਵਧੀਆ ਐਸੇ ਗੁਪਤ ਤਰੀਕੇ ਦੇਖੋਗੇ। ਇਸ ਤੋਂ ਇਲਾਵਾ ਸੰਗਤ ਜੀ, ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਕਾਰੋਬਾਰ ਤੇ ਕਿਸੇ ਨੇ ਰੋਕ ਲਗਾ ਦਿੱਤੀ ਹੈ, ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਸਮਾਂ ਹੈ ਜ਼ਿਆਦਾਤਰ ਕੀ ਹੁੰਦਾ ਹੈ ਕਿ ਲੋਕ ਲੋਕਾਂ ਨੂੰ ਤਾਂ ਬਾਅਦ ਵਿੱਚ ਪ੍ਰੋਬਲਮ ਆਉਂਦੀ ਹੈ। ਜੇ ਅਸੀਂ ਥੋੜ੍ਹੀ ਬਹੁਤ ਵੀ ਤਰੱਕੀ ਕਰਦੇ ਹਾਂ ਤੇ ਜਿਹੜੇ ਸਾਡੇ ਰਿਸ਼ਤੇਦਾਰ ਹੁੰਦੇ ਹਨ, ਸਾਡੇ ਆਂਢੀ ਗੁਆਂਢੀ, ਭੈਣ ਭਰਾ ਹੁੰਦੇ ਹਨ, ਉਹ ਸਾਨੂੰ ਸਾਡੀ ਤਰੱਕੀ ਨੂੰ ਦੇਖ ਕੇ ਸਹਾਰ ਨਹੀਂ ਪਾਉਂਦੇ, ਉਹ ਸਾਡੇ ਤੋਂ ਜਲਨ ਕਰਦੇ ਹਨ। ਸਾਡਾ ਕਾਰੋਬਾਰ ਬਿਲਕੁਲ ਹੀ ਚੰਗਾ ਭਲਾ ਚੱਲ ਰਿਹਾ ਹੁੰਦਾ ਹੈ, ਉਹ ਸਾਡੇ ਕਾਰੋਬਾਰ ਨੂੰ ਠੱਪ ਕਰਵਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹਨ। ਅਸੀਂ ਕਦੇ ਕਿਸੇ ਦਾ ਬੁਰਾ ਵੀ ਨਹੀਂ ਕਰਦੇ ਹੁੰਦੇ, ਪਰ ਫਿਰ ਵੀ ਸਾਡੇ ਘਰ ਵਿੱਚ ਅਚਾਨਕ ਬੁਰਾ ਹੋਣਾ ਸ਼ੁਰੂ ਹੋ ਜਾਂਦਾ ਹੈ। ਲੋਕਾਂ ਦੀ ਨਜ਼ਰ ਸਾਨੂੰ ਲੈ ਬੈਠਦੀ ਹੈ। ਕੁਝ ਲੋਕ ਸਾਡੀਆਂ ਇੰਨੀਆਂ ਚੰਗਿਆਈਆਂ ਦਾ ਫਾਇਦਾ ਚੁੱਕਦੇ ਹਨ, ਸਾਡੇ ਤੇ ਬੁਰੀ ਨਜ਼ਰ ਰੱਖਦੇ ਹਨ। ਉਹ ਸਹਾਰ ਨਹੀਂ ਪਾਉਂਦੇ ਕਿ ਇਹ ਕਿਉਂ ਚੰਗੀ ਰੋਟੀ ਖਾ ਰਿਹਾ ਹੈ, ਆਪਣੀ ਚੰਗੀ ਭਲੀ ਜ਼ਿੰਦਗੀ ਬਤੀਤ ਕਰ ਰਿਹਾ ਹੈ, ਇਹ ਆਪਣੇ ਘਰ ਦੇ ਵਿੱਚ ਖੁਸ਼ ਕਿਉਂ ਹੈ। ਉਹ ਲੋਕ ਕੀ ਕਰਦੇ ਹਨ ਕਿ ਆਪਣੀ ਬੁਰੀ ਨਜ਼ਰ ਨਾਲ ਕੁਝ ਗਲਤ ਲੋਕਾਂ ਨਾਲ ਮਿਲ ਕੇ ਸਾਡੇ ਕਾਰੋਬਾਰ ਤੇ, ਸਾਡੇ ਘਰ ਪਰਿਵਾਰ ਤੇ ਕੁਝ ਇਸ ਤਰ੍ਹਾਂ ਦੀਆਂ ਕਿਰਿਆਵਾਂ ਕਰਵਾ ਦਿੰਦੇ ਹਨ, ਤੁਹਾਡੇ ਕਾਰੋਬਾਰ ਨੂੰ ਰੋਕ ਲਗਾ ਦਿੰਦੇ ਹਨ, ਜਿਨ੍ਹਾਂ ਦੇ ਨਾਲ ਤੁਹਾਨੂੰ ਆਪਣੀ ਜ਼ਿੰਦਗੀ ਵਿੱਚ ਬੜੀਆਂ ਪਰੇਸ਼ਾਨੀਆਂ ਦਾ ਫਿਰ ਸਾਹਮਣਾ ਕਰਨਾ ਪੈਂਦਾ ਹੈ। ਇਸ ਕਰਕੇ ਅਸੀਂ ਤੁਹਾਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜੋ ਵੀ ਅਸੀਂ ਤੁਹਾਡੇ ਲਈ ਉਪਾਅ ਲੈ ਕੇ ਆਉਂਦੇ ਹਾਂ, ਉਹ ਉਪਾਅ ਜੋ ਵੀ ਤੁਹਾਨੂੰ ਦੱਸਦੇ ਹਾਂ, ਉਹ ਤੁਹਾਨੂੰ ਹਮੇਸ਼ਾ ਇਹੀ ਕਹਿੰਦੇ ਹਾਂ ਕਿ ਅੱਗੇ ਵੀ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਕਿਸੇ ਨੂੰ ਸਲਾਹ ਦੇਣਾ, ਕਿਸੇ ਦਾ ਭਲਾ ਮੰਗਣਾ ਬਹੁਤ ਹੀ ਚੰਗੀ ਗੱਲ ਹੈ। ਕਿਸੇ ਨੂੰ ਗਿਆਨ ਦੇਣਾ, ਜਾਣਕਾਰੀ ਦੇਣਾ ਇਹ ਸਾਡੇ ਲਈ ਬੜਾ ਵੱਡਾ ਪੁੰਨ ਦਾ ਕੰਮ ਹੁੰਦਾ ਹੈ। ਜਿਵੇਂ ਕੋਈ ਵਿਅਕਤੀ ਆਪਣੀ ਜ਼ਿੰਦਗੀ ਵਿੱਚ ਪਰੇਸ਼ਾਨ ਹੁੰਦਾ ਹੈ, ਜਦੋਂ ਤੁਸੀਂ ਆਪਣੇ ਵੱਲੋਂ ਦਿੱਤੀ ਹੋਈ ਜਾਣਕਾਰੀ ਉਸ ਨੂੰ ਦਿੰਦੇ ਹੋ, ਉਹ ਤੁਹਾਡੀ ਜਾਣਕਾਰੀ ਦੇ ਮੁਤਾਬਕ ਕੰਮ ਵੀ ਕਰ ਲੈਂਦਾ ਹੈ। ਉਸ ਦੇ ਕੰਮ ਵਿੱਚ ਫਿਰ ਉਸ ਨੂੰ ਸਫਲਤਾ ਮਿਲਦੀ ਹੈ। ਤੁਸੀਂ ਘਰ ਬੈਠੇ ਹੀ ਇਸ ਤਰੀਕੇ ਨਾਲ ਉਸ ਉਪਾਅ ਦਾ ਕੰਮ ਕਰ ਸਕਦੇ ਹੋ, ਕਿਉਂਕਿ ਉਹ ਵਿਅਕਤੀ ਜਦੋਂ ਪਰੇਸ਼ਾਨ ਹੁੰਦਾ ਹੈ, ਉਸ ਨੂੰ ਵੀ ਕੁਝ ਸਮਝ ਨਹੀਂ ਲੱਗਦਾ ਕਿ ਉਹ ਕੀ ਕਰ ਰਿਹਾ ਹੈ ਤੇ ਕੀ ਨਾ ਕਰੇ। ਉਹ ਆਪਣੀਆਂ ਪਰੇਸ਼ਾਨੀਆਂ ਦੇ ਨਾਲ ਦਿਨੋਂ ਦਿਨ ਲੜਦਾ ਰਹਿੰਦਾ ਹੈ, ਡਿਪਰੈਸ਼ਨ ਦੇ ਵਿੱਚ ਚਲਾ ਜਾਂਦਾ ਹੈ। ਕਈ ਇਸ ਤਰ੍ਹਾਂ ਦੀਆਂ ਪ੍ਰੋਬਲਮ ਤੇ ਪਰੇਸ਼ਾਨੀਆਂ ਹੁੰਦੀਆਂ ਹਨ। ਜੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਜੇਕਰ ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਕਿ ਜਿਵੇਂ ਅਸੀਂ ਇਹ ਉਪਾਅ ਕਰਾਂਗੇ, ਸਾਡੀਆਂ ਕਿਵੇਂ ਪਰੇਸ਼ਾਨੀਆਂ ਦੂਰ ਹੋਣਗੀਆਂ। ਉਹਦੇ ਨਾਲ ਸਾਡੀ ਜਿਹੜੀ ਬੁੱਧੀ ਹੈ ਕੰਮ ਕਰਨਾ ਸ਼ੁਰੂ ਕਰ ਦੇਵੇਗੀ। ਕਹਿਣ ਤੋਂ ਭਾਵ ਕਿ ਸਾਡੇ ਘਰ ਵਿੱਚ ਜੇਕਰ ਕੋਈ ਦੁੱਖ ਤਕਲੀਫ ਤੇ ਪਰੇਸ਼ਾਨੀ ਆਉਂਦੀ ਹੈ, ਉਹ ਵਿਅਕਤੀ ਜਿਵੇਂ ਕਹਿ ਲਓ ਕਿ ਉਹਦੀ ਮੱਤ ਹੀ ਮਾਰੀ ਜਾਂਦੀ ਹੈ, ਉਹ ਇੰਨਾ ਜ਼ਿਆਦਾ ਆਪਣੀ ਜ਼ਿੰਦਗੀ ਵਿੱਚ ਉਲਝ ਕੇ ਰਹਿ ਜਾਂਦਾ ਹੈ। ਜਿਸ ਦੇ ਨਾਲ ਅਸੀਂ ਤੁਹਾਨੂੰ ਇਹ ਕੰਮ ਦੱਸ ਕਿ ਉਹ ਜਿਹੜੇ ਕਰਮ ਹਨ ਉਹ ਤਾਂ ਇਨਸਾਨ ਨੂੰ ਕਰਨੇ ਹੀ ਪੈਂਦੇ ਹਨ। ਇਹ ਨਹੀਂ ਕਿ ਅਸੀਂ ਕਰਮਾਂ ਤੋਂ ਬਿਨਾਂ ਹੀ ਹਰ ਇੱਕ ਚੀਜ਼ ਸਫਲਤਾ ਪਾ ਸਕਦੇ ਹਾਂ, ਪਰ ਇੱਕ ਚੀਜ਼ ਪਰ ਇੱਕ ਚੀਜ਼ ਨੂੰ ਹਾਸਲ ਕਰ ਸਕਦੇ ਹਾਂ। ਕਰਮ ਇਨਸਾਨ ਨੇ ਹੀ ਕਰਨੇ ਹੁੰਦੇ ਹਨ, ਉਹਨਾਂ ਲਈ ਅਸੀਂ ਇਹ ਛੋਟੇ ਛੋਟੇ ਉਪਾਅ ਤੇ ਟੋਟਕੇ ਕਰਨੇ ਹੁੰਦੇ ਹਨ, ਜੋ ਕਿ ਸਾਡੀ ਜ਼ਿੰਦਗੀ ਵਿੱਚ ਆ ਰਹੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਦਿੰਦੇ ਹਨ। ਇਸ ਤਰੀਕੇ ਨਾਲ ਇਹ ਜਿਹੜਾ ਉਪਾਅ ਹੈ ਅਸੀਂ ਸ਼ੁੱਕਰਵਾਰ ਨੂੰ ਕਰਨਾ ਹੈ। ਰਾਤ ਦੇ ਸਮੇਂ ਜੇਕਰ ਤੁਹਾਡੇ ਘਰ ਵਿੱਚ ਕੋਈ ਮੇਨ ਮੁਖੀ ਪਰਿਵਾਰ ਦਾ ਜੀਅ ਹੈ, ਜੋ ਵੱਡਾ ਮੈਂਬਰ ਹੈ ਘਰ ਦੇ ਵਿੱਚ, ਉਹ ਵੀ ਇਹ ਉਪਾਅ ਕਰ ਸਕਦਾ ਹੈ। ਤੁਹਾਨੂੰ ਇਸ ਉਪਾਅ ਦਾ ਬਹੁਤ ਵਧੀਆ ਤੇ ਚੰਗਾ ਰਿਜ਼ਲਟ ਮਿਲ ਜਾਵੇਗਾ। ਜੇਕਰ ਕਿਸੇ ਪ੍ਰੋਬਲਮ ਦੇ ਕਰਕੇ ਘਰ ਦੇ ਮੇਨ ਮੁਖੀ ਜਾਂ ਮੈਂਬਰ ਉਪਾਅ ਨਹੀਂ ਕਰ ਸਕਦੇ, ਤਾਂ ਘਰ ਦੇ ਹਰ ਮੈਂਬਰ ਵਿੱਚੋਂ ਕੋਈ ਵੀ ਉਪਾਅ ਨੂੰ ਕਰ ਸਕਦਾ ਹੈ। ਉਪਾਅ ਨੂੰ ਕਰਨ ਸਮੇਂ ਤੁਸੀਂ ਗੁਪਤ ਵਿਧੀ ਨਾਲ ਕਰਨਾ ਹੈ। ਇਸ ਨੂੰ ਕਿਸੇ ਨੂੰ ਬਿਨਾਂ ਦੱਸੇ, ਬਿਨਾਂ ਸ਼ੋਰ ਸ਼ਰਾਬੇ ਕਰਨਾ ਹੈ। ਇਸ ਉਪਾਅ ਨੂੰ ਕਰਨ ਲਈ ਤੁਹਾਨੂੰ ਚਾਹੀਦੀਆਂ ਹਨ ਹਰੀਆਂ ਇਲਾਚੀਆਂ, ਬਿਲਕੁਲ ਤਾਜ਼ੀਆਂ ਤੇ ਫਰੈਸ਼ ਹੋਣੀਆਂ ਚਾਹੀਦੀਆਂ ਹਨ, ਜਿਹੜੀਆਂ ਕਿ ਆਪਾਂ ਚਾਹ ਦੁੱਧ ਵਿੱਚ ਵਰਤਦੇ ਹਾਂ। ਪੰਜ ਹਰੀਆਂ ਇਲਾਚੀਆਂ ਲੈਣੀਆਂ ਹਨ। ਇਸ ਦੇ ਨਾਲ ਤੁਸੀਂ ਲੈਣਾ ਹੈ ਇੱਕ ਛੋਟਾ ਜਿਹਾ ਰੁਮਾਲ ਤੇ ਹਰੇ ਰੰਗ ਦਾ ਕੱਪੜਾ।
ਜੋ ਇਸ ਤਰੀਕੇ ਨਾਲ ਉਪਾਅ ਕਰਦੇ ਸਮੇਂ ਜੇਕਰ ਤੁਹਾਡੇ ਕੋਲ ਹਰੇ ਰੰਗ ਦਾ ਕੱਪੜਾ ਨਹੀਂ ਹੈ, ਤੁਸੀਂ ਕਾਗਜ਼ ਵੀ ਲੈ ਸਕਦੇ ਹੋ। ਤੁਸੀਂ ਕੀ ਕਰਨਾ, ਦੋ ਹਰੀਆਂ ਇਲਾਚੀਆਂ ਲੈਣੀਆਂ ਹਨ। ਲੈ ਕੇ ਤੁਸੀਂ ਇੱਕ ਤਾਂ ਅੰਗੂਠੇ ਵਾਲੀ ਨਾਲ ਦੀ ਵਾਲੀ ਜਿਹੜੀ ਉਂਗਲੀ ਹੈ, ਉਸ ਉਂਗਲ ਦੇ ਨਾਲ ਤੁਸੀਂ ਇਹਨਾਂ ਦੋਵਾਂ ਦੇ ਵਿੱਚੋਂ ਹਰੀਆਂ ਇਲਾਚੀਆਂ ਰੱਖਣੀਆਂ ਹਨ ਅੰਗੂਠੇ ਤੇ ਉਂਗਲ ਦੇ ਵਿਚਕਾਰ। ਫਿਰ ਤੁਸੀਂ ਕੀ ਕਰਨਾ, ਇੱਕ ਹਰੀ ਇਲਾਚੀ ਲੈਣੀ ਹੈ, ਉਸ ਦਾ ਤੁਸੀਂ ਕੀ ਕਰਨਾ ਕਿ mool mantar ਦਾ ਪਾਠ ਕਰਨਾ ਹੈ। ਫਿਰ ਜਿਹੜਾ ਤੁਸੀਂ ਹਰੇ ਰੰਗ ਦਾ ਕੱਪੜਾ ਲਿਆ ਹੋਵੇਗਾ ਜਾਂ ਫਿਰ ਕਾਗਜ਼ ਲਿਆ, ਉਸ ਦੇ ਉੱਪਰ ਇੱਕ ਹਰੀ ਇਲਾਚੀ ਲੈ ਕੇ mool mantar ਦਾ ਜਾਪ ਕਰਕੇ ਉਸ ਕੱਪੜੇ ਜਾਂ ਕਾਗਜ਼ ਦੇ ਉੱਪਰ ਇਲਾਚੀ ਨੂੰ ਰੱਖ ਦੇਣਾ ਹੈ। ਇਸ ਤੋਂ ਇਲਾਵਾ ਜੇਕਰ ਕੋਈ ਹੋਰ ਧਰਮ ਦੇ ਲੋਕ ਹੋਣ, ਕਿਸੇ ਦੇਵੀ ਦੇਵਤੇ ਨੂੰ ਮੰਨਦੇ ਹੋਣ ਤਾਂ ਉਹਦਾ ਨਾਮ ਜਪ ਸਕਦੇ ਹਨ। ਨਾਮ ਜਪਣ ਦੇ ਬਾਅਦ, ਪਾਠ ਪੂਜਾ ਕਰਨ ਤੋਂ ਬਾਅਦ ਇਕਾਗਰਚਿੱਤ ਹੋ ਕੇ ਫਿਰ ਇਸ ਤਰੀਕੇ ਨਾਲ ਤੁਸੀਂ ਪੰਜ ਇਲਾਚੀਆਂ ਹਰੀਆਂ ਰੱਖਣੀਆਂ ਹਨ। ਇੱਕ ਇੱਕ ਕਰਕੇ ਆਪਣੇ ਹੱਥ ਦੇ ਨਾਲ ਤੁਸੀਂ mool mantar ਦਾ ਜਾਪ ਵੀ ਕਰਨਾ ਹੈ ਤੇ ਫਿਰ ਹੀ ਇਲਾ ਤੇ ਫਿਰ ਇਲਾਚੀਆਂ ਨੂੰ ਇਸ ਤਰੀਕੇ ਨਾਲ ਰੱਖਣਾ ਹੈ। ਫਿਰ ਹਰੇ ਕੱਪੜੇ ਵਿੱਚ ਜਦੋਂ ਤੁਸੀਂ ਰੱਖ ਦੇਣੀਆਂ ਹਨ, ਕਹਿੰਦੇ ਹਨ ਜਦੋਂ ਤੁਸੀਂ ਦੂਸਰੀ ਇਲਾਚੀ ਚੁੱਕਣੀ ਹੈ ਤਾਂ ਫਿਰ ਤੁਸੀਂ ਪਾਠ ਕਰਨਾ ਹੈ, mool mantar ਦਾ ਜਾਪ ਕਰਨਾ ਹੈ। ਕਰਨ ਤੋਂ ਬਾਅਦ ਫਿਰ ਤੁਸੀਂ ਇਲਾਚੀ ਰੱਖ ਦੇਣੀ ਹੈ। ਦੂਸਰੀ, ਤੀਸਰੀ ਤੇ ਇਸੇ ਪ੍ਰੋਸੈਸ ਨਾਲ ਪੰਜ ਦੀਆਂ ਪੰਜ ਇਲਾਚੀਆਂ ਰੱਖਣੀਆਂ ਹਨ ਕੱਪੜੇ ਦੇ ਉੱਪਰ। ਉਸ ਤੋਂ ਬਾਅਦ ਵਿੱਚ ਤੁਸੀਂ ਕੀ ਕਰਨਾ, ਇੱਕ ਛੋਟਾ ਜਿਹਾ ਕੱਪੜਾ, ਇੱਕ ਛੋਟਾ ਜਿਹਾ ਕਪੂਰ ਦਾ ਟੁਕੜਾ ਲੈਣਾ ਹੈ। ਉਸ ਕਪੂਰ ਦੇ ਟੁਕੜੇ ਨੂੰ ਤੁਸੀਂ ਇਸ ਹਰੇ ਰੰਗ ਦੇ ਕੱਪੜੇ ਉੱਪਰ ਰੱਖ ਦੇਣਾ ਹੈ ਜਿੱਥੇ ਤੁਸੀਂ ਹਰੀਆਂ ਇਲਾਚੀਆਂ ਰੱਖੀਆਂ ਹਨ। ਇਸੇ ਹੀ ਤਰੀਕੇ ਨਾਲ ਉਹ ਜਿਹੜਾ ਹਰਾ ਕੱਪੜਾ ਹੋਵੇਗਾ ਉਸ 'ਤੇ ਤੁਸੀਂ ਗੰਢ ਲਗਾ ਦੇਣੀ ਹੈ। ਇਸ ਦੇ ਵਿੱਚ ਤੁਸੀਂ ਪੰਜ ਹਰੀਆਂ ਇਲਾਚੀਆਂ, ਇੱਕ ਕਪੂਰ ਦੀ ਟੁਕੜੀ, ਇੱਕ ਕਪੂਰ ਦੀ ਤੁਸੀਂ ਗੰਢ ਲਗਾ ਕੇ ਪੋਟਲੀ ਤਿਆਰ ਕਰ ਲੈਣੀ ਹੈ। ਸਮਝ ਲਓ ਕਿ ਸਾਡੀ ਇੱਕ ਚਮਤਕਾਰੀ ਪੋਟਲੀ ਬਣ ਕੇ ਤਿਆਰ ਹੋ ਚੁੱਕੀ ਹੈ। ਇਸ ਪੋਟਲੀ ਦੇ ਉੱਪਰ ਇਸ ਪੋਟਲੀ ਦੇ ਉਪਾਅ ਨੂੰ ਰਾਤ ਦੇ ਸਮੇਂ ਕਰਨਾ ਹੈ। ਜਿਹੜਾ ਵੀ ਤੁਹਾਡਾ ਪਾਠ ਪੂਜਾ ਵਾਲਾ ਸਥਾਨ ਹੈ, ਉੱਥੇ ਤੁਸੀਂ ਇਸ ਪੋਟਲੀ ਨੂੰ ਪਏ ਰਹਿਣ ਦੇਣਾ ਹੈ। ਉਸ ਤੋਂ ਬਾਅਦ ਅਗਲੀ ਸਵੇਰ ਤੁਸੀਂ ਕੀ ਕਰਨਾ ਹੈ, ਇਸ਼ਨਾਨ ਕਰਕੇ ਪਾਠ ਪੂਜਾ ਕਰਨ ਤੋਂ ਬਾਅਦ ਪੋਟਲੀ ਨੂੰ ਚੁੱਕਣਾ ਹੈ। ਜਿਹੜੀ ਵੀ ਤੁਹਾਡੇ ਘਰ ਵਿੱਚ ਤਿਜੋਰੀ ਬਣੀ ਹੋਈ ਹੈ ਜਾਂ ਪਾਠ ਪੂਜਾ ਵਾਲਾ ਸਥਾਨ ਹੈ, ਉੱਥੇ ਇਸ ਪੋਟਲੀ ਨੂੰ ਰੱਖ ਦੇਣਾ ਹੈ। ਫਿਰ ਜੇਕਰ ਤੁਹਾਡਾ ਕੋਈ ਸ਼ੋਅਰੂਮ ਜਾਂ ਅਗਰ ਤੁਹਾਡੀ ਸ਼ੋਪ ਹੈ, ਉੱਥੇ ਵੀ ਇਸ ਪੋਟਲੀ ਨੂੰ ਛੁਪਾ ਕੇ ਰੱਖ ਸਕਦੇ ਹੋ ਜਿੱਥੇ ਕਿਸੇ ਦੀ ਨਜ਼ਰ ਨਾ ਜਾਵੇ। ਇਸ ਗੁਪਤ ਉਪਾਅ ਨੂੰ ਇਸ ਉਪਾਅ ਨੂੰ ਗੁਪਤ ਵਿਧੀ ਦੇ ਨਾਲ ਕਰਨਾ ਹੈ। ਉਪਾਅ ਕਰਨ ਤੋਂ ਬਾਅਦ ਜਿਹੜੀ ਪੋਟਲੀ ਤਿਆਰ ਕੀਤੀ ਹੈ, ਉਸ ਦਾ ਧਿਆਨ ਰੱਖਣਾ ਹੈ ਕਿ ਕਿਸੇ ਨੂੰ ਅਸੀਂ ਸਾਡੀ ਰੱਖੀ ਹੋਈ ਪੋਟਲੀ ਜਿਹੜੀ ਹੈ ਉਹ ਨਜ਼ਰ ਨਾ ਆਵੇ। ਸੋ ਇਸ ਤਰੀਕੇ ਨਾਲ ਜੇਕਰ ਤੁਸੀਂ ਇਸ ਪੋਟਲੀ ਨੂੰ ਕਿਤੇ ਵੀ ਆਪਣੇ ਜਿੱਥੇ ਵੀ ਕਾਰੋਬਾਰ ਰੁਕਿਆ ਹੋਇਆ ਹੈ, ਸ਼ੋਪ ਹੈ, ਕੋਈ ਸ਼ੋਅਰੂਮ ਹੈ, ਕੋਈ ਬਿਜ਼ਨਸ ਦਾ ਕਾਰਜ ਹੈ, ਉੱਥੇ ਪੈਸਾ ਨਹੀਂ ਸੀ ਆ ਰਿਹਾ ਅਤੇ ਜੇਕਰ ਆਉਂਦਾ ਸੀ ਤਾਂ ਪੈਸੇ ਵਿੱਚ ਬਰਕਤ ਨਹੀਂ ਪੈਂਦੀ, ਰੁਕਦਾ ਨਹੀਂ, ਇਸ ਤਰ੍ਹਾਂ ਦੀਆਂ ਪ੍ਰੋਬਲਮ ਜੇਕਰ ਤੁਹਾਨੂੰ ਫੇਸ ਕਰਨੀਆਂ ਪੈਂਦੀਆਂ ਹਨ ਤਾਂ ਤੁਸੀਂ ਇਸ ਪੋਟਲੀ ਨੂੰ ਸ਼ਾਪ ਜਾਂ ਬਿਜ਼ਨਸ ਜਿੱਥੇ ਵੀ ਚੱਲ ਰਿਹਾ ਹੁੰਦਾ, ਉੱਥੇ ਰੱਖ ਕੇ ਆ ਸਕਦੇ ਹੋ। ਜੇਕਰ ਤੁਸੀਂ ਘਰ ਵਿੱਚ ਹੀ ਕੋਈ ਕਾਰੋਬਾਰ ਕਰਦੇ ਹੋ ਤਾਂ ਘਰ ਵਿੱਚ ਇਸ ਪੋਟਲੀ ਨੂੰ ਲੁਕਾ ਕੇ ਰੱਖ ਸਕਦੇ ਹੋ ਜਾਂ ਫਿਰ ਤੁਸੀਂ ਆਪਣੇ ਪਰਸ ਵਿੱਚ ਵੀ ਇਸ ਨੂੰ ਰੱਖ ਸਕਦੇ ਹੋ। ਜਦੋਂ ਵੀ ਤੁਸੀਂ ਇਸ ਨੂੰ ਰੱਖਣਾ ਹੈ, ਛੁਪਾ ਕੇ ਹੀ ਰੱਖਣਾ ਹੈ। ਤੁਸੀਂ ਸਮਝ ਲਓ ਕਿ ਜਿੰਨੀਆਂ ਵੀ ਪੈਸੇ ਨੂੰ ਲੈ ਕੇ ਪ੍ਰੋਬਲਮ ਆ ਰਹੀਆਂ ਹਨ, ਜਿੰਨੀਆਂ ਵੀ ਰੁਕਾਵਟਾਂ ਆ ਰਹੀਆਂ ਹਨ, ਸਾਰੀਆਂ ਖਤਮ ਹੋ ਜਾਣਗੀਆਂ। ਜੇਕਰ ਅਜਿਹੀਆਂ ਪਰੇਸ਼ਾਨੀਆਂ ਤੁਹਾਡੇ ਤੇ ਕਿਸੇ ਨੇ ਹਾਵੀ ਕਰ ਦਿੱਤੀਆਂ ਸਨ ਤਾਂ ਉਹਨਾਂ ਦਾ ਵੀ ਹੱਲ ਹੋ ਜਾਵੇਗਾ, ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ ਤੇ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਆਉਣਗੀਆਂ, ਪੈਸੇ ਦੀ ਬਰਕਤ ਹੋਵੇਗੀ। ਤੇ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।